ਪਹਿਲੀ ਗੱਲ ਤਾਂ ਕਿ ਜਿਹੜਾ ਜਿਹਦਾ ਤੁਸੀਂ ਨਾਂ ਲਿਆ ਉਹ ਮੇਰਾ ਕੋਈ ਬੌਸ ਨਹੀਂ ਹੈ, ਉਹਨੂੰ ਜਵਾਬ ਦੇਣਾ ਨਹੀਂ ਹੈ। ਤੁਸੀਂ ਪ੍ਰੈਸ ਕਲੱਬ ਵਾਲੇ ਹੋ, ਤੁਸੀਂ ਜਿਹੜੀ ਗੱਲ ਵੀ ਪੁੱਛੋਗੇ ਮੈਂ ਜਵਾਬ ਦਿਆਂ ਔਰ ਦੱਸਾਂਗਾ ਵੀ। ਜਸ਼ਨ ਦੀ ਮੌਤ ਤੇ ਕਾਫੀ ਲੋਕਾਂ ਨੇ ਸਿਆਸਤ ਕੀਤੀ ਹੈ, ਪਰ ਉਹ ਸ਼ਰੀਫ ਪਰਿਵਾਰ ਸੀ, ਉਹ ਕਈ ਵਾਰੀ ਇਨਸਾਨ ਮਿਸਗਾਈਡ ਹੋ ਜਾਂਦਾ। ਮੇਰੇ ਹਲਕੇ ਦਾ ਮੇਰਾ ਆਪਣਾ ਬੱਚਿਆਂ ਵਰਗਾ ਨੌਜਵਾਨ ਸੀ, ਮੈਂ ਉਦੋਂ ਵੀ ਨਾਲ ਸੀ, ਅੱਜ ਵੀ ਉਹਨਾਂ ਦੀ ਜਿਹੜੀ ਹਰ ਸੰਭਵ ਮਦਦ ਕਰਨ ਵਾਸਤੇ ਤਿਆਰ ਆ। ਉਹਨਾਂ ਨਾਲ ਮੈਨੂੰ ਹਮਦਰਦੀ ਹੈ, ਉਹ ਮੇਰੇ ਆਪਣੇ।
ਇੱਕ ਹੋਰ ਵੱਡੇ ਆਰੋਪ ਲੱਗੇ ਨੇ ਕਿ ਫੌਜਾ ਸਿੰਘ ਸਰਾਰੀ ਵੱਲੋਂ ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਲੜਨੇ ਸੀਗੇ, ਉਦੋਂ ਫਾਰਮ ਭਰਿਆ ਗਿਆ ਸੀ ਛੱਬੀ ਦੇ ਵਿੱਚ, ਉਹਦੇ ਉੱਤੇ ਪ੍ਰਾਪਰਟੀ ਸ਼ੋਅ ਕੀਤੀ ਗਈ ਸੀਗੀ, ਉਦੋਂ ਇੰਨੇ ਕਰੋੜ ਸੀਗੀ, ਪਰ ਅੱਜ ਉਹਨਾਂ ਦੀ ਉਹਨਾਂ ਦੇ ਆਰੋਪ ਨੇ ਭ੍ਰਿਸ਼ਟਾਚਾਰੀ ਦੇ ਨਾਤੇ ਆਮਦਨ ਤੋਂ ਵੱਧ
ਆਮਦਨ ਤੋਂ ਵੱਧ ਪ੍ਰਾਪਰਟੀ ਦੇ
ਉਹਨਾਂ
ਪ੍ਰਾਪਰਟੀ ਬਣਾ
ਐਲੀਗੇਸ਼ਨ ਤੁਹਾਡੇ ਤੇ ਲੱਗੇ।
ਉਹਨਾਂ ਦਾ ਕਹਿਣਾ ਕਿ ਜਦੋਂ ਇਲੈਕਸ਼ਨ ਲੜਨਾ ਸੀਗਾ, ਲੜਨ ਤੋਂ ਪਹਿਲਾਂ ਸੋਲਾਂ ਕਰੋੜ ਸੀ ਤੇ ਹੁਣ ਪੰਜਾਹ ਕਰੋੜ ਦੀ ਪ੍ਰਾਪਰਟੀ ਜਿਹੜੀ ਆ ਉਹ ਬਣਾਈ ਗਈ ਹੈ।
ਇਹ ਸਰਾਸਰ ਗਲਤ ਹੈ, ਸੋਲਾਂ ਕਰੋੜ ਨਹੀਂ ਬਣਦੀ। ਮੈਨੂੰ ਜਿੱਥੋਂ ਤੱਕ ਯਾਦ ਹੈ ਕਿ ਦਸ ਕੁ ਕਿੱਲੇ ਜ਼ਮੀਨ ਸੀ ਤੇ ਇੱਕ ਮੇਰਾ ਘਰ ਸੀ ਬਠਿੰਡਾ, ਉਹ ਸਾਰਾ ਜੋੜ ਤੋੜ ਲਾ ਕੇ ਸ਼ਾਇਦ ਚਾਰ ਜਾਂ ਸਾਢੇ ਚਾਰ, ਪੱਕਾ ਨਹੀਂ ਯਾਦ ਮੈਨੂੰ, ਉਹ ਮੇਰੇ ਕੋਲੇ ਫਾਰਮ ਪਏ ਨੇ, ਉਹ ਵੀ ਦਿਖਾ ਦਿਆਂਗੇ। ਪਰ ਉਹ ਸੋਲਾਂ ਕਰੋੜ ਦਾ ਤਾਂ ਗਲਤੀ, ਦਸ ਕਿੱਲੇ ਜ਼ਮੀਨ ਹੈ, ਵੀਹ ਲੱਖ ਨੂੰ ਕਿੱਲਾ ਲਾ ਲਈ, ਉਸ ਵੇਲੇ ਵੀਹ ਲੱਖ ਸੀ ਤੇ ਫਿਰ ਦਸ ਦਾ ਵੀਹ ਤੋਂ ਕਿੰਨੀ ਕੁ ਬਣਦੀ, ਇੱਕ ਘਰ ਸੀਗਾ, ਕੁਛ ਥੋੜਾ ਬੜਾ ਸੋਨਾ, ਉਹ ਉਹ ਗਲਤ ਹੈ। ਸੋਲਾਂ ਕਰੋੜ ਦੀ ਪ੍ਰਾਪਰਟੀ ਹੈ ਨਹੀਂ।
ਕੁਝ ਉਹਨਾਂ ਵੱਲੋਂ ਫੋਟੋ ਵੀ ਅ, ਜਾਰੀ ਕੀਤੇ ਗਏ ਆ ਕਿ ਜਿਹੜੀਆਂ ਗੱਡੀਆਂ ਤੁਸੀਂ ਲਈਆਂ, ਬੁਲਟ ਲਏ ਆ ਜਾਂ ਹਥਿਆਰ ਹਥਿਆਰ ਲਏ ਆ।
ਤਿੰਨ ਤਿੰਨ ਕੋਠੀਆਂ।
ਜਿਹੜਾ ਬੁਲਟ ਲਿਆ ਮੇਰਾ ਸ਼ੌਂਕ ਸੀ, ਉਹ ਮੈਂ ਆਪਣੀ ਜਿਹੜੀ ਪੁਲਿਸ ਦੀ ਪੈਨਸ਼ਨ ਮਿਲਦੀ ਹੈ ਬਵੰਜਾ ਹਜ਼ਾਰ ਰੁਪਏ, ਜਿਹਦੇ ਚੋਂ ਮੈਨੂੰ ਅੜਤਾਲੀ ਮੇਰੇ ਖਾਤੇ 'ਚ ਆਉਂਦਾ ਤੇ ਬਾਕੀ ਚਾਰ ਕੰਪਿਊਟ ਪੈਨਸ਼ਨ ਕੱਟੀ ਜਾਂਦੀ, ਉਹ ਮੈਂ ਆਪਣੀ ਪੈਨਸ਼ਨ ਚੋਂ ਲਿਆ ਬੁਲਟ। ਜਿਹੜੀ ਸਕਾਰਪੀਓ ਗੱਡੀ, ਉਹ ਮੇਰਾ ਇੱਕ ਬਠਿੰਡੇ ਪਲਾਟ ਵੇਚਿਆ ਸੀ ਤੇ ਉਹਦੀ ਚੌਵੀ ਲੱਖ ਰੁਪਏ ਸਿੱਧਾ ਮਿਊਚੁਅਲ ਫੰਡ ਸੀ ਮੇਰੇ, ਤੇ ਉਹ ਉਧਰੋਂ ਪਾ ਕੇ ਤੇ ਮੈਂ ਗੱਡੀ ਨਗਦਾਂ ਦੀ ਲਈ ਸਕਾਰਪੀਓ।
ਸਰ।
ਉਸ ਤੋਂ ਇਲਾਵਾ ਜਿਹੜੀ ਕੋਠੀਆਂ ਕੋਠੀਆਂ ਵਾਲੀ ਗੱਲ ਗਲਤ ਹੈ। ਇੱਥੇ ਜਿਹੜਾ ਫਿਰੋਜ਼ਪੁਰ 'ਚ ਘਰ ਹੈ, ਉਹ ਮੇਰੀ ਬੇਟੀ ਟੀਚਰ ਹੈ ਔਰ ਜਵਾਈ ਮੇਰਾ ਪੁਲਿਸ 'ਚ ਹੈ। ਤੋਂ ਮੈਂ ਗਨਮੈਨ ਜਦੋਂ ਲਵਾਇਆ ਸੀ ਉਦੋਂ ਇਹੀ ਅਫਸਰਾਂ ਨੂੰ ਗੱਲ ਕਹੀ ਸੀ ਕਿ ਮੇਰੇ ਕੋਲ ਲੜਕਾ ਨਹੀਂ ਹੈ ਤੇ ਮੇਰਾ ਜਵਾਈ ਇਹੀ ਮੇਰਾ ਬੇਟਾ ਤੇ ਮੇਰੇ ਨਾਲ ਗਨਮੈਨ ਲਾ ਦਿਓ, ਉਹਦੇ ਮੇਰੇ ਨਾਲ ਗਨਮੈਨ ਲਿਆ ਹੋਇਆ, ਬੇਟੀ ਡੈਪੂਟੇਸ਼ਨ ਤੇ। ਤਾਂ ਉਹ ਆਪਣਾ ਉਹਨਾਂ ਨੇ ਪਲਾਟ ਲਿਆ, ਆਪਣਾ ਮਕਾਨ ਬਣਾ ਰਹੇ ਨੇ, ਲੋਨ ਲਿਆ ਉਹਨਾਂ ਨੇ, ਬਿਲਕੁਲ ਸਹੀ, ਉਹਦੇ 'ਚ ਕੋਈ ਗਲਤ ਨਹੀਂ। ਨਾ ਇੱਥੇ ਮੇਰਾ ਕੋਈ ਘਰ ਹੈ, ਮੈਂ ਆਪਣਾ ਗੁਰੂ ਸਾਹਿਬ ਜ਼ਰੂਰ ਬਣਾਇਆ।
ਲਗਾਤਾਰ ਉਹਦੀ ਇਹ ਕਹਿਣਾ ਹੈ ਕਿ ਫੌਜਾ ਸਿੰਘ ਸਰਾਰੀ ਦੀ ਇਸ ਤੋਂ ਪਹਿਲਾਂ ਵੀ ਆਡੀਓ ਵਾਇਰਲ ਹੋਈ ਸੀਗੀ, ਉਦੋਂ ਕੈਬਨਿਟ ਮੰਤਰੀ ਤੋਂ ਉਹਨਾਂ ਨੂੰ ਲਾਹ ਦਿੱਤਾ ਗਿਆ ਪਦ ਤੋਂ, ਅੱਜ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਭ੍ਰਿਸ਼ਟਾਚਾਰੀ ਦੇ ਤੁਹਾਡੇ ਤੇ ਫਿਰ ਆਰੋਪ ਲਗਾ ਰਿਹਾ ਹੈ, ਇਸ ਨੂੰ ਕੀ?
ਇਹ ਬਿਲਕੁਲ ਗਲਤ ਹੈ। ਉਸ ਵੇਲੇ ਵੀ ਜਿਹੜਾ ਲੱਗਿਆ ਸੀ ਉਹ ਉਹਦਾ ਕੋਈ ਸੱਚਾਈ ਨਹੀਂ ਸੀ। ਮੈਂ ਤਾਂ ਉਸ ਵੇਲੇ ਵੀ ਆਪਣੀ ਸੀਨੀਅਰ ਲੀਡਰਸ਼ਿਪ, ਆਪਣੇ ਬੌਸ ਨੂੰ ਕਿਹਾ ਸੀ ਕਿ ਅਗਰ ਚਾਹੋ ਤਾਂ ਇਨਕੁਆਇਰੀ ਕਰਾ ਲਓ। ਉਹਦੇ 'ਚ ਕੋਈ ਸੱਚਾਈ ਨਹੀਂ ਸੀ, ਉਹ ਵੀ ਪਲਾਂਟਡ ਸੀ। ਜਿਵੇਂ ਆਪਾਂ ਕਹਿ ਦਿੰਦੇ ਨਾ ਕੋਈ ਚੀਜ਼ ਪਲਾਂਟ ਕੀਤੀ ਹੋਈ ਸੀ, ਉਹਦੇ 'ਚ ਵੀ ਕੋਈ ਸੱਚਾਈ ਨਹੀਂ ਸੀ। ਤੇ ਉਹ ਜਦੋਂ ਮੈਂ ਆਪ ਹੀ ਕਿਹਾ ਸੀ ਕਿ ਅਗਰ ਕੋਈ ਪਾਰਟੀ ਦੀ ਸ਼ਾਖ ਨੂੰ ਕੋਈ ਧੱਕਾ ਲੱਗਦਾ ਤਾਂ ਮੈਂ ਰਿਜ਼ਾਈਨ ਕਰ ਦਿੰਦਾ, ਉਹ ਮੈਂ ਰਿਜ਼ਾਈਨ ਕੀਤਾ ਸੀ। ਮੈਨੂੰ ਕਿਸੇ ਨੇ ਰਿਜ਼ਾਈਨ ਮੰਗਿਆ ਵੀ ਨਹੀਂ ਸੀ, ਮੈਂ ਆਪਣੇ ਆਪ ਕੀਤਾ ਸੀ।
ਹੁਣ ਆਮਦਨ ਤੋਂ ਵੱਧ ਤੁਹਾਡੇ ਤੇ ਜਾਇਦਾਦ ਬਣਾਉਣ ਦੇ ਆਰੋਪ ਲੱਗੇ ਨੇ ਡਿਊਰਿੰਗ ਟੂ ਐਮਐਲਏ ਪੀਰੀਅਡ ਦੇ ਵਿੱਚ, ਤੁਸੀਂ ਉਹਦੇ ਤੇ ਕੀ ਕਹੋਗੇ? ਜਿਹੜੀ ਆਮਦਨ ਤੁਹਾਨੂੰ ਕਿੱਥੋਂ ਕਿੱਥੋਂ ਆਮਦਨ ਹੈ, ਕਿੰਨੀ ਕਿੰਨੀ ਤੁਹਾਨੂੰ ਆਮਦਨ ਹੈ ਔਰ ਕੀ ਵਾਕਈ ਉਹ ਐਲੀਗੇਸ਼ਨ ਸਹੀ ਨੇ?
ਤਾਂ ਤੁਸੀਂ ਆਪ ਹੀ ਜੋੜ ਲਓ ਕਿ ਮੈਨੂੰ ਇੱਕ ਤਾਂ ਪੁਲਿਸ ਦੀ ਪੈਨਸ਼ਨ ਮਿਲਦੀ ਬਵੰਜਾ ਹਜ਼ਾਰ ਰੁਪਏ ਮਹੀਨਾ, ਐਮਐਲਏ ਦੇ ਚੁਰਾਸੀ ਹਜ਼ਾਰ ਰੁਪਏ ਮਹੀਨਾ ਤੇ ਨਾਲ ਟੀਏ ਬਣਦਾ, ਤੇ ਮੇਰੀ ਬਾਰਾਂ ਕਿੱਲੇ ਜ਼ਮੀਨ ਦਾ ਠੇਕਾ ਆਉਂਦਾ। ਫਿਰ ਮੈਂ ਕੁਝ ਠੇਕੇ ਜ਼ਮੀਨ ਤੇ ਲੈ ਕੇ ਜੇ ਫਾਰਮ ਨੇ ਮੇਰੇ ਕੋਲੇ। ਮੇਰੀ ਤਿੰਨ ਸਾਲਾਂ ਦੇ ਵਿੱਚ ਮੈਂ ਜੋੜ ਲਾ ਕੇ ਤੁਰਿਆ ਸੀ, ਜਦੋਂ ਮੈਨੂੰ ਪਤਾ ਸੀ ਤੁਸੀਂ ਪੁੱਛੋਗੇ, ਤਾਂ ਮੇਰੇ ਲਗਭਗ ਕਰੋੜ ਦੇ ਵਿੱਚ ਮੇਰੀ ਆਮਦਨ ਹੋ ਗਈ ਹੈ ਤਿੰਨ ਸਾਲਾਂ 'ਚ। ਤੇ ਉਹਦੇ 'ਚੋਂ ਮੇਰਾ ਜਿਹੜਾ ਪਲਾਟ ਲਿਆ ਜਾਂ ਮੈਂ ਮਕਾਨ ਬਣਾਇਆ, ਤੇ ਉਹ ਸਾਰਾ ਕੋਈ ਹੈ ਕਿ ਸੱਠ ਸੱਤਰ ਲੱਖ ਰੁਪਏ ਦਾ ਹੋਣਾ, ਇਹ ਤੋਂ ਵੱਧ ਹੋਣਾ।
ਗੰਨ ਵੀ ਕਹਿੰਦੇ ਸੀ ਇੱਕ ਲਈ ਲੱਤੇ ਗਈ ਸੀ।
ਹਾਂ, ਗੰਨ ਲਈ ਹੈ, ਗੰਨ ਲਈ ਹੈ, ਪੈਸੇ ਦੇ ਕੇ ਲਈ ਹੈ, ਆਪਣੀ ਨੇਕ ਨੀਤੀ ਦੀ ਕਮਾਈ ਚੋਂ ਦਿੱਤਾ। ਮੈਂ ਰਿਪਿਊਟਡ ਪਰਸਨ ਆ, ਮੈਂ ਸਾਬਕਾ ਪੁਲਿਸ ਅਫਸਰ ਹਾਂ, ਸਾਬਕਾ ਲੋਕ ਸੇਵਕ ਹਾਂ, ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਤਾਂ ਮੇਰੇ ਕੋਲ ਪ੍ਰਾਪਰਟੀ ਹੈਗੀ, ਮੈਂ ਲੈ ਸਕਦਾ।
ਜਸ਼ਨ ਸਰਪੰਚ ਦੀ ਮੌਤ ਦਾ ਕਾਰਨ ਕੀ ਸਮਝਦੇ? ਉਹਨਾਂ ਵੱਲੋਂ ਇਹ ਆਰੋਪ ਲਗਾਏ ਗਏ ਆ ਕਿ ਤੁਹਾਡੇ ਵੱਲੋਂ ਉਹਨਾਂ ਕੋਲੋਂ ਪੈਸੇ ਦੀ ਮੰਗ ਜਿਹੜੀ ਆ ਕੀਤੀ ਜਾ ਰਹੀ ਸੀ, ਉਹਨੂੰ ਦਬਾਇਆ ਜਾ ਰਿਹਾ ਸੀਗਾ, ਇਸ ਕਰਕੇ ਉਹਨੇ ਇਹ ਕਦਮ ਜਿਹੜਾ ਚੁੱਕਿਆ।
ਨਹੀਂ, ਇਹ ਬਿਲਕੁਲ ਗਲਤ ਹੈ। ਇਹ ਜਸ਼ਨ ਇਸ ਤਰ੍ਹਾਂ ਨਹੀਂ ਸੀ, ਉਹਨਾਂ ਦੇ ਪਰਿਵਾਰ ਦੀ ਗੱਲ ਸੀ, ਜੋ ਵੀ ਸੀ ਉਹਦੇ 'ਚ ਕੋਈ ਮੈਟਰ ਨਹੀਂ ਸੀ। ਇਹ ਤਾਂ ਸਿਰਫ ਤੁਹਾਨੂੰ ਦੱਸਿਆ ਕਿ ਸਿਆਸੀ ਰੋਟੀਆਂ ਜਿਹੜੀ ਸੇਕਣ ਵਾਲੇ ਲੀਡਰ ਆਏ ਸੀ, ਨਾਮ ਮੈਂ ਨਹੀਂ ਲੈਣਾ ਉਹਨਾਂ ਦਾ, ਉਹਨਾਂ ਨੂੰ ਵੀ ਸਮਝ ਆਉਣੀ ਚਾਹੀਦੀ ਵੀ ਤੁਸੀਂ, ਮੈਂ ਤਾਂ ਪਹਿਲੀ ਵਾਰੀ ਬਣਿਆ ਸੀ, ਤੁਸੀਂ ਕਿੰਨੀ ਵਾਰੀ ਬਣੇ, ਤੁਸੀਂ ਇਸ ਤਰ੍ਹਾਂ ਕਰਦੇ ਰਹੇ ਹੋ। ਨਹੀਂ, ਉਹ ਕੋਈ ਉਹਨਾਂ ਦਾ ਘਰੇਲੂ ਮੈਟਰ ਸੀ, ਅਜਿਹੀ ਕੋਈ ਗੱਲਬਾਤ ਨਹੀਂ ਸੀ, ਨਾ ਹੀ ਕੋਈ
ਸਰ, ਇਹ ਆਪ ਦਾ ਇੱਕ ਸਟੇਟ ਸੈਕਟਰੀ ਦਾ, ਇਹਨੂੰ ਕੀ ਪਾਰਟੀ ਵੱਲੋਂ ਕੱਢਿਆ ਗਿਆ ਜਾਂ ਇਹ ਕਹਿ ਰਿਹਾ ਵਾ ਮੈਂ ਲਾਈਵ ਹੋਇਆ ਉਸ ਤੋਂ ਬਾਅਦ ਕੱਢਿਆ ਗਿਆ? ਮੈਂ ਰਿਜ਼ਾਈਨ ਪਹਿਲਾਂ ਆਲਰੇਡੀ ਦੇ ਚੁੱਕਿਆ।
ਨਹੀਂ। ਜਦੋਂ ਇਹਨੂੰ ਪਤਾ ਲੱਗਿਆ ਤੇ ਇਹਨੇ ਕਰ ਲਿਆ ਹੋਣਾ, ਪਰ ਜਿਹੜੀ ਸਸਪੈਂਸ਼ਨ ਦੇ ਸੀ ਆਰਡਰ ਉਹ ਪਹਿਲਾਂ ਹੋ ਗਏ ਸੀ।
ਠੀਕ।